ਹੈਲੋ। ਲਓ, ਮਾਂਗੇ ਦਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਹੈ ਬੁੱਢੀ ਪਿੰਡ ਦੀ ਟੀਮ ਦੇ ਨਾਲ। ਚੱਲ ਵੀ ਨੌਜਵਾਨਾਂ, ਪਾ ਅਗਲੀ ਕਬੱਡੀ। 75 ਕਿਲੋ ਦਾ ਫਾਈਨਲ ਮੁਕਾਬਲਾ ਜਿਹਦੀ ਸ਼ੁਰੂਆਤ ਹੋ ਚੁੱਕੀ ਹੈ। ਟੱਗ ਆਫ ਵਾਰ ਦੀਆਂ ਟੀਮਾਂ ਜ਼ਰੂਰ ਤਿਆਰੀ ਕਰ ਲੈਣਗੀਆਂ ਅਗਲੇ ਮੁਕਾਬਲੇ ਦੇ ਲਈ। ਕਾਕਾ ਨਾਮ ਹੈ, ਕਪੂਰਥਲਾ ਜ਼ਿਲ੍ਹਾ ਇਸ ਨੌਜਵਾਨ ਦਾ। ਜਿਹੜੇ ਨੌਜਵਾਨ ਨੇ ਹੁਣ ਰੇਡ ਪਾਈ ਹੈ ਫਰੂਕ ਅਲੀ ਜੀ, ਕਾਕੇ ਦੀ ਪੈਂਦੀ ਹੋਈ ਕਬੱਡੀ ਹੈ। ਸਾਹਮਣੇ ਪਾਸੇ ਚਾਰਾਂ ਦੇ ਵਿੱਚ ਗੁਰੀ ਵਰਗੇ ਖਿਡਾਰੀ ਤਿਆਰ ਬਰ ਤਿਆਰ ਨੇ, ਪਰ ਇਹਦਾ ਨਾਮ ਕਰਨ ਮਹੇੜੂ ਵਾਲਾ ਹੈ। ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਫਰਮਾਨ ਅਲੀ ਆ ਗਿਆ ਹੈ।
ਨੌਵਾਂ ਕਬੱਡੀ ਖੇਡ ਮੇਲਾ ਜਿਸ ਦਾ ਫਾਈਨਲ ਡੇ ਅੱਜ, ਜਿਹੜਾ ਫਾਈਨਲ ਡੇ ਦੇ ਵਿੱਚ ਸੱਦੀਆਂ ਹੋਈਆਂ ਅੱਠ ਅੰਤਰਰਾਸ਼ਟਰੀ ਕਲੱਬਾਂ ਭਿੜਨਗੀਆਂ। ਸੋ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਲੱਬ ਵੱਲੋਂ ਕਿ ਆਪਾਂ ਜਲਦੀ ਦੇ ਨਾਲ ਖੇਡ ਮੇਲੇ ਦੇ ਨਾਲ ਜੁੜੀਏ ਔਰ ਅੱਜ ਦੇ ਖੇਡ ਮੇਲੇ ਦੇ ਵਿੱਚ ਪੁੱਜ ਕੇ ਅੱਜ ਦੇ ਖੇਡ ਮੇਲੇ ਦੇ ਵਿੱਚ ਰੌਣਕ ਦਾ ਵਾਧਾ ਕਰ ਦਈਏ। ਲਓ ਉਧਰਲੇ ਪਾਸੇ ਕਹਿੰਦੇ ਜ਼ਿਲ੍ਹੇ ਹੁਸ਼ਿਆਰਪੁਰ ਟਾਂਡੇ ਦੇ ਬਿਲਕੁਲ ਲਾਗੇ ਕਰਕੇ ਬੁੱਢੀ ਪਿੰਡ ਹੈ ਇਸ ਖਿਡਾਰੀ ਦਾ। ਚਾਰ ਖਿਡਾਰੀ ਜਿਹੜੇ ਉਧਰ ਤਿਆਰ ਬਰ ਤਿਆਰ ਨੇ ਮਾਂਗਾ ਪਿੰਡ ਦੇ। ਲਓ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਗੁਰੀ ਨਾਮ ਹੈ ਇਸ ਖਿਡਾਰੀ ਦਾ, ਉਧਰਲੇ ਪਾਸੇ ਡੱਕ ਲੈਣ ਦੀ ਕਰਦਾ ਟਰਾਈ ਔਰ ਦੂਸਰੇ ਪਾਸੇ ਦੇਖਦੇ ਵੀ ਨੌਜਵਾਨ ਬਿਹਤਰੀਨ ਨੰਬਰ ਜਿਹੜਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਚੱਲ ਫਿਰ ਗੱਭਰੂਆ, ਪਾ ਕਬੱਡੀ ਨੌਜਵਾਨਾਂ। ਲਓ ਮਸਤੀਵਾਲ ਪਿੰਡ ਹੈ ਰਾਂਝੇ ਦਾ। ਤਿੰਨ ਖਿਡਾਰੀ ਜਿਹੜੇ ਤਿਆਰ ਬਰ ਤਿਆਰ ਕਿ ਕੱਪੜੇ ਲਾਹ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨੇ ਆਉਂਦੇ, ਨੰਗੇ ਪਿੰਡਿਆਂ ਉੱਤੇ ਯਾਰੋ ਮਸਲ ਗੀਤ ਨੇ ਗਾਉਂਦੇ। ਖਿਡਾਰੀ ਖੇਡ ਕਬੱਡੀ ਦੇ ਪੂਰਾ ਹੁਨਰ ਵਿਖਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ, ਕਈ ਜੱਫੇ ਲਾਉਂਦੇ ਨੇ। ਆਓ ਕਈ ਰੇਡਾਂ ਪਾਉਂਦੇ ਨੇ, ਕਈ ਜੱਫੇ ਲਾਉਂਦੇ ਨੇ। ਦੁਨੀਆ ਦੇ ਵਿੱਚ ਬੜੀ ਘਾਲਣਾ ਘਾਲਣੀ ਪੈਂਦੀ ਹੈ, ਤਾਂ ਜਾ ਕੇ ਜਿਹੜੇ ਪਲੇਅਰ ਪੈਦਾ ਹੁੰਦੇ ਨੇ। ਦੁਨੀਆ ਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ, ਤਾਂ ਜਾ ਕੇ ਜਿਹੜੇ ਖੇਡ ਮੇਲੇ ਕਰਵਾਏ ਜਾਂਦੇ ਨੇ। ਖੇਡ ਮੇਲੇ ਕਰਵਾਉਣੇ, ਇਕੱਠ ਕਰਨੇ ਔਰ ਕਬੱਡੀ ਟੂਰਨਾਮੈਂਟ ਕਰਵਾਉਣੇ, ਇਹ ਕੋਈ ਖਾਲਾ ਜੀ ਕਾ ਵਾੜਾ ਨਹੀਂ कि हजारों साल नरगिस अपनी बेनूरी पे रोती है। How बड़ी मुश्किल से होता है चमन में दीदावर पैदा, बड़ी मुश्किल से होता है चमन में दीदावर पैदा। ਬੜੀ ਮੁਸ਼ਕਲਾਂ ਦੇ ਨਾਲ ਇਕੱਠ ਕੀਤੇ ਜਾਂਦੇ ਨੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਰੇਡ ਪਈ ਹੋਈ ਹੈ ਔਰ ਦੂਸਰੇ ਪਾਸੇ ਕਰਦਾ ਟਰਾਈ ਤੇ ਪੁਆਇੰਟ ਇਸ ਵੇਲੇ ਰੇਡਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਬੁੱਢੀ ਪਿੰਡ ਵਾਲਾ ਕਰਨ ਆ ਗਿਆ, ਮਨਦੀਪ ਚੌਕਾ ਗੱਲ ਕਰੂਗਾ ਆਪਣੇ ਮਾਈਕ ਤੋਂ।
ਉਧਰਲੇ ਪਾਸੇ ਬੁੱਢੀ ਪਿੰਡੀਆ ਕਰਨ ਅਗਲੀ ਕਬੱਡੀ ਪਾਉਂਦਾ ਹੈ ਕਿ ਪਹਿਲਾਂ ਨਾਮ ਗੁਰਾਂ ਦਾ ਧਿਆ ਕੇ ਰੇਡਰ ਦਿੰਦੇ ਮੱਥਾ ਟੇਕ। ਸਾਹਮਣੇ ਪਾਸੇ ਕਰਨ ਹੈ, ਬੁੱਢੀ ਪਿੰਡ ਦੀ ਧਰਤੀ ਹੈ, ਟਾਂਡੇ ਦੇ ਲਾਗੇ ਕਰਕੇ। ਪਰ ਆ ਨੌਜਵਾਨ ਗੁਰੀ ਹੈ ਜਿਹੜਾ ਖਰੇ ਖਰਿਆਂ ਨੂੰ ਡੱਕਦਾ ਹੈ, ਖਰੇ ਖਰਿਆਂ ਨੂੰ ਡੱਕਦਾ ਹੈ। ਤੇ ਰਾਜਵੀਰ ਕਾਲਕਟ ਜੀ ਕਹਿੰਦੇ ਪੁਆਇੰਟ ਜਾਫੀ ਦੇ ਹਿੱਸੇ ਵਿੱਚ ਜਾ ਜੁੜਿਆ ਹੈ। ਚੱਲ ਵੀ ਸੋਹਣਿਆ, ਪਾ ਅਗਲੀ ਕਬੱਡੀ। ਜਾਕਰ ਨਾਮ ਹੈ ਜਿਹਨੇ ਕਬੱਡੀ ਪਾਈ ਹੈ ਖੇਡ ਗਰਾਊਂਡ ਦੇ ਵਿੱਚ। ਜਾਫੀਆਂ ਦੇ ਵਿੱਚ ਗੱਗੋ ਯੌਲ ਉਰਲੇ ਪਾਸੇ ਲੱਗ ਗਿਆ ਹੈ। ਨਾਲ ਮੈਂ ਤੱਕਦਾ ਖਿਡਾਰੀ ਹਿੰਦੇ ਵਰਗੇ ਕਾਲੇ ਰੰਗ ਦੀ ਨਿੱਕਰ ਦੇ ਵਿੱਚ, ਨਾਲ ਅਲੀ ਵਰਗੇ ਖਿਡਾਰੀ ਨੇ ਸੈਂਟਰ ਦੇ ਵਿੱਚ, ਪਰ ਇਹਦਾ ਨਾਮ ਹਿੰਦਾ ਹੈ ਜਿਹਨੇ ਅੱਗੇ ਵੱਧ ਕੇ ਡੱਕਣ ਦਾ ਯਤਨ ਕੀਤਾ ਹੈ, ਪਰ ਜਾਕਰ ਭੱਜ ਤੁਰਿਆ ਹੈ, ਜਾਕਰ ਭੱਜ ਤੁਰਿਆ। ਤੇ ਸਾਹਮਣੇ ਪਾਸੇ ਕਪੂਰਥਲੇ ਵਾਲਾ ਫਰੂਕ ਅਲੀ ਜੀ, ਕਾਕਾ ਆ ਗਿਆ ਹੈ।
ਲਓ ਕਾਕੇ ਦੀ ਰੇਡ ਫਿਰ ਦੇਖਦੇ ਵੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਕਿ ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ, ਫੁਰਤੀ ਜੇ ਪਿੰਡੇ ਵਿੱਚ ਬਾਜ਼ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਜਵਾਨੀ ਉੱਡਣੇ ਪਰਿੰਦੇ ਫਿਰ ਘੇਰ ਫੜਦੀ। ਸੋਹਣੀ ਖੇਡ ਕਬੱਡੀ ਚੌਹਾਨ ਯਾਰਾ, ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ, ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ ਨੌਵਾਂ ਕਬੱਡੀ ਖੇਡ ਮੇਲਾ ਜ਼ਿਲ੍ਹੇ ਹੁਸ਼ਿਆਰਪੁਰ ਦਾ ਪ੍ਰਸਿੱਧ ਨਗਰ ਮਾਂਗਾ, ਜਿੱਥੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਕਰਵਾਇਆ ਜਾ ਰਿਹਾ ਹੈ। ਲਓ ਸਾਹਮਣੇ ਅਰਗੋਵਾਲ ਪਿੰਡ ਹੈ ਫਰਮਾਨ ਅਲੀ ਦਾ। ਲਓ ਦੂਸਰੇ ਪਾਸੇ ਦੇਖਦੇ ਵੀ ਨਹੀਂ ਡੱਕ ਸਕਿਆ ਤੇ ਫਰਮਾਨ ਰਮਜ਼ਾਨ ਅਲੀ ਯੂਰਪ ਦੀਆਂ ਗਰਾਊਂਡਾਂ ਦੇ ਵਿੱਚ ਖੇਡਿਆ, ਪੂਰੀ ਦੁਨੀਆ ਦੇ ਵਿੱਚ ਧਾਕ ਜਮਾਈ ਹੈ ਜਿਸ ਖਿਡਾਰੀ ਨੇ। ਔਰ ਰਮਜ਼ਾਨ ਅਲੀ ਦਾ ਛੋਟਾ ਵੀਰ ਫਰਮਾਨ ਅਲੀ ਆਪਣੀ ਟੀਮ ਦੇ ਵਾਸਤੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਚੱਲ ਫਿਰ ਕਰਨ ਸਿਆਂ, ਪਾ ਦੇ ਕੌਡੀ ਨੌਜਵਾਨਾਂ ਖੇਡ ਮੈਦਾਨ ਦੇ ਵਿੱਚ। ਟੇਕਦਾ ਧਰਤੀ ਮਾਂ ਨੂੰ ਮੱਥਾ ਕਿ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਜਿਸ ਜਾਫੀ ਪਕੜ ਬਣਾਈ ਲਾਵੇ ਉਹ ਰੇਡਰ ਦੀ ਬ੍ਰੇਕ। ਹਉ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ। ਮੈਚ ਆਖਰ ਉਹਨੇ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ। ਮੈਚ ਆਖਰ ਉਹਨੇ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ। ਤਿੰਨ ਖਿਡਾਰੀ ਫਿਰ ਤਿਆਰੀ ਦੇ ਵਿੱਚ ਨੇ। ਰਾਂਝੇ ਦੀ ਰੇਡ ਪਈ ਹੋਈ ਹੈ। ਗੋਂਦਪੁਰੀਆ ਰਾਜਾ ਐਨ ਕਹਿੰਦੇ ਵੀ ਵਧੀਆ ਤਾਲਮੇਲ ਦੇ ਨਾਲ ਫੈਸਲੇ ਕਰਦੇ ਹੋਏ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਕਦੇ ਸੱਜੇ ਕਦੇ ਖੱਬੇ। ਆਓ ਸਾਹਮਣੇ ਦੇਖਦੇ ਵੀ ਦੋਨਾਂ ਖਿਡਾਰੀਆਂ ਦੇ ਦਰਮਿਆਨ ਤਗੜਾ ਮੁਕਾਬਲਾ ਚੱਲਦਾ ਹੋਇਆ ਤੇ ਪੁਆਇੰਟ ਇਸ ਵੇਲੇ ਜਾਫੀ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਲਓ ਅਗਲੀ ਰੇਡ ਮਨਦੀਪ ਚੌਕਾ ਜੀ ਗੱਲ ਕਰਨਗੇ ਆਪਣੇ ਮਾਈਕ ਤੋਂ।
ਇਧਰਲੇ ਪਾਸੇ ਕਾਕਾ ਕਪੂਰਥਲੇ ਵਾਲਾ ਅਗਲੀ ਰੇਡ ਪਾਉਂਦਾ, ਜਿੱਥੇ ਦੇ ਪ੍ਰੀਤਮ ਸਿੰਘ ਜੀ ਦੀਆਂ ਗੱਲਾਂ ਚੱਲਦੀਆਂ ਕਿ ਆਇਆ ਪ੍ਰੀਤਾ, ਗਿਆ ਪ੍ਰੀਤਾਂ ਲਾਈ ਕੋਈ ਟੋਹ ਨਾ, ਕਬੱਡੀ ਤੇ ਕਪੂਰਥਲਾ ਗੱਲਾਂ ਕੋਈ ਦੋ ਨਾ। ਸੋ ਇਹਨਾਂ ਦੀਆਂ ਯਾਦਾਂ ਨੇ। ਸਾਹਮਣੇ ਪਾਸੇ ਕਾਕਾ ਕਪੂਰਥਲੇ ਵਾਲਾ ਹੈ, ਪਰ ਗੁਰੀ ਨੇ ਜਿਹੜਾ ਹਲਕਾ ਜਿਹੀ ਟਰਾਈ ਕੀਤੀ ਹੈ, ਪੁਆਇੰਟ ਕਾਕੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਇਧਰਲੇ ਪਾਸੇ ਨੌਜਵਾਨ ਖਿਡਾਰੀ ਮੈਂ ਤੱਕਦਾ ਹੈ, ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੁੱਜਰ ਭਾਈਚਾਰੇ ਦਾ ਪੁੱਤ ਹੈ, ਪਰ ਤਿੰਨ ਜਾਫੀਆਂ ਵਿੱਚ ਗੱਗੋ ਹਾਲੇ ਤੱਕ ਜੱਫਾ ਨਹੀਂ ਸੋਹਣਿਆ ਲੱਗਾ। ਨਾਲ ਹਿੰਦਾ, ਨਾਲ ਅਲੀ ਹੈ। ਦੇਖਦੇ ਹਾਂ ਕੌਣ ਟਰਾਈ ਕਰਦਾ, ਪਰ ਹਲਕਾ ਜਿਹਾ ਟੱਚ ਹਿੰਦੇ ਨੂੰ ਕੀਤਾ ਤੇ ਕਬੱਡੀ, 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 ਕਬੱਡੀ ਹੰਦਿਆਂ ਦੇ ਲਾਗੇ ਕਰਕੇ, ਪਰ ਗੱਡੀ ਪੁੱਜ ਗਈ ਹੈ ਟੇਸ਼ਨ ਤੇ। ਹਟ ਪਿੱਛੇ ਬਾਬੂਆ, ਮੈਨੂੰ ਮਾਹੀਆ ਦੇਖਣ ਦੇ। ਫਾਰੂਕ ਅਲੀ ਜੀ, ਬੁੱਢੀ ਪਿੰਡੀਆ, ਕਰਨ ਆ ਗਿਆ ਹੈ।
ਕਰਨ ਸਿਆਂ, ਪਾ ਦੇ ਕੌਡੀ ਨੌਜਵਾਨਾਂ ਖੇਡ ਮੈਦਾਨ ਦੇ ਵਿੱਚ ਕਿ ਵਜ਼ਨ ਗੁੰਦਵਾਂ ਸਰੀਰ ਵਿੱਚ ਜਾਨ ਹੋਵੇ, ਨਾਲੇ ਚਾਹੀਦਾ ਇਰਾਦਾ ਮਜ਼ਬੂਤ ਲੋਕੋ। ਗੇਮ ਸੁਧਰਦੀ ਸਿੱਖ ਕੇ ਕੋਚ ਕੋਲੋਂ, ਚਮੜੇ ਨੂੰ ਸੁਧਾਰੇ ਜਿਵੇਂ ਕਲਬੂਤ ਲੋਕੋ। ਬੁਰੇ ਰਾਹੇ ਪੈ ਕੇ ਖਿਡਾਰੀ ਨਹੀਂ ਬਣ ਹੁੰਦਾ, ਚੇਤੇ ਰੱਖੇ ਗਰਾਊਂਡ ਦਾ ਰੂਟ ਲੋਕੋ। ਖੇਡਾਂ ਖੇਡ ਕੇ ਜੱਗ ਦੇ ਜਿਹੜੇ ਛਾ ਜਾਂਦੇ, ਚੌਹਾਨ ਯਾਰਾਂ ਦੂਰੋਂ ਵੱਜਦੇ ਉਹਨਾਂ ਨੂੰ ਸਲੂਟ ਲੋਕੋ। ਸਾਡੇ ਇਲਾਕੇ ਦਾ ਮੰਨਿਆ ਪਰਮੰਨਿਆ ਪਿੰਡ ਹੈ ਮਾਂਗਾ। ਮਾਂਗਾ ਪਿੰਡ ਹੈ ਕਿ ਸਾਨੂੰ ਦੱਸਣੇ ਦੀ ਲੋੜ ਕੋਈ ਨਾ, ਹੋ ਸਾਡੇ ਬੱਲੇ ਆ ਰਿਕਾਰਡ ਬੋਲਦੇ, ਕਿ ਸਾਨੂੰ ਦੱਸਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਆ ਰਿਕਾਰਡ ਬੋਲਦੇ। ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਸੱਤ ਨਹੀਂ, ਅੱਠ ਨਹੀਂ, ਨੌਵਾਂ ਕਬੱਡੀ ਖੇਡ ਮੇਲਾ ਅੱਜ ਮਾਂਗਾ ਪਿੰਡ ਦੀ ਧਰਤੀ ਤੇ ਬਾਬਾ ਜੀ ਨੌਵਾਂ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ। ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਸਾਰੇ ਦਸ਼ਮੇਸ਼ ਸਪੋਰਟਸ ਕਲੱਬ ਦੇ ਸਹਿਯੋਗ ਦੇ ਨਾਲ, ਸਾਰੇ NRI ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਰੀ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਅੱਜ ਦਾ ਜਿਹੜਾ ਖੇਡ ਮੇਲਾ ਹੈ, ਐਨ ਭਰ ਜੋਬਨ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸਾਰੇ NRIs ਦਾ, ਸਾਰੇ ਪ੍ਰਵਾਸੀ ਭਾਰਤੀਆਂ ਦਾ, ਕਹਿੰਦੇ ਡੱਫਰ ਪਿੰਡ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ। ਗੋਲਡੀ ਸਹੋਤਾ ਨਿਊਜ਼ੀਲੈਂਡ ਦੇ ਵਿੱਚ ਬੈਠਾ ਸਰਦਾਰ ਦਰਸ਼ਨ ਸਿੰਘ ਜੀ ਸਹੋਤਾ ਸਾਹਿਬ, ਕਿ ਜੱਟ ਮੌਜਾਂ ਕਰਦਾ ਹੈ, ਰੱਬ ਨੇ ਥੋੜ ਕੋਈ ਨਾ ਰੱਖੀ। ਦੀਪ ਸਰਪੰਚ ਉਹਨਾਂ ਦੇ ਨਾਲ ਕਹਿੰਦੇ ਭਰਾਵਾਂ ਤੋਂ ਵੱਧ ਕੇ ਪਿਆਰ ਵੀ ਹੈ ਬਾਬਾ ਜੀ, ਉਹਨਾਂ ਦੇ ਨਾਲ ਗੂੜ੍ਹੀਆਂ ਰਿਸ਼ਤੇਦਾਰੀਆਂ ਵੀ ਹੈ। ਦਰਸ਼ਨ ਸਿੰਘ ਜੀ ਸਹੋਤਾ ਸਾਹਿਬ ਦਾ ਪਰਿਵਾਰ ਅੱਜ ਬਹੁਤ ਵੱਡਾ ਮਾਣ, ਬਹੁਤ ਵੱਡਾ ਸਨਮਾਨ ਕਰ ਰਿਹਾ ਹੈ। 1 ਲੱਖ ਦਾ ਸਹਿਯੋਗ ਹੈ ਗੋਲਡੀ ਸਹੋਤਾ ਨਿਊਜ਼ੀਲੈਂਡ ਵਾਲਿਆਂ ਵੱਲੋਂ, ਗੋਪਾ ਬੈਂਸ ਨਿਊਜ਼ੀਲੈਂਡ ਮਾਨਕ ਢੇਰੀ ਤੇ ਜੈਸ ਧਾਲੀਵਾਲ ਨਿਊਜ਼ੀਲੈਂਡ ਵਾਲਿਆਂ ਵੱਲੋਂ ਪਹਿਲਾ ਪ੍ਰਾਈਜ਼ ਜਿਹੜਾ ਦਿੱਤਾ ਜਾ ਰਿਹਾ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਰੇਡ ਪਈ ਹੋਈ ਹੈ, ਆਓ ਦੂਸਰੇ ਪਾਸੇ ਜਾਫੀ, ਆਓ ਤਗੜੇ ਜੱਫੇ ਦੀ ਗੱਲ ਕਰ ਰਿਹਾ ਹੈ, ਪਰ ਫਰਮਾਨ ਅਲੀ, ਫਰਮਾਨ ਅਲੀ ਤੇ ਜਾਫੀ, ਉਹ ਪਿੱਛੇ ਪੈ ਗਏ ਨਾਲ ਬੇਗਾਨੇ, ਇਹ ਪਤਾ ਲੱਗੂ ਵਿੱਚ ਮੈਦਾਨੇ। ਆਹ ਵਾਹ ਸੋਹਣਿਆ, ਜੇ ਜੱਫਾ ਵਧੀਆ ਲੱਗਿਆ ਇੱਕ ਵਾਰ ਤਾੜੀਆਂ ਜ਼ੋਰ ਨਾਲ ਮਾਰ ਦਿਓ ਖਿਡਾਰੀ ਦੇ ਵਾਸਤੇ, ਕਿਉਂਕਿ ਹੰਦਿਆਂ ਦੇ ਲਾਗੇ ਜਦ ਮੁਕਾਬਲਾ ਚੱਲਦਾ ਹੋਵੇ, ਜੱਫਾ ਲੱਗ ਜਾਵੇ ਜਾਂ ਰੇਡਰ ਹੱਥਾਂ ਦੇ ਵਿੱਚੋਂ ਜਿੰਦਰ ਭਾਜੀ ਨਿਕਲ ਜਾਵੇ, ਫਿਰ ਗੱਲ ਵੱਖਰੀ ਹੋ ਜਾਂਦੀ ਹੈ। ਲਓ ਕਰਨ ਰੇਡ ਪਾ ਰਿਹਾ ਤੇ ਚੌਕਾ, ਸਭ ਕਰਿਓ ਗੱਲ ਇਸ ਖਿਡਾਰੀ ਦੀ।
ਇਧਰਲੇ ਪਾਸੇ ਕਰਨ ਬੁੱਢੀ ਪਿੰਡੀ ਅਗਲੀ ਕਬੱਡੀ ਪਾਉਂਦਾ ਹੈ। ਆਇਆ ਗੁਰੀ, ਗੁਰੀ ਡੱਕਣ ਦਾ ਯਤਨ ਕਰਦਾ, ਪੁਆਇੰਟ ਰੇਡਰ ਦੇ ਹਿੱਸੇ ਵਿੱਚ ਜਾ ਜੁੜਿਆ ਹੈ। ਸਾਹਮਣੇ ਪਾਸੇ ਮੁੰਡਾ ਅਗਲੀ ਕਬੱਡੀ ਰਾਂਝਾ ਪਾਉਣ ਦੇ ਲਈ ਵਧਦਾ ਜਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚ ਹਿੰਦਾ ਹੁਣ ਸੈਂਟਰ ਤੇ ਹੈ। ਉਰਲੇ ਪਾਸੇ ਗੱਗੋ ਹੈ ਤੇ ਪਰਲੇ ਆਇਆ ਗੱਗੋ, ਮੋਟਰਸਾਈਕਲਾਂ ਨਾਲ ਸਨਮਾਨਿਆ ਜਾਣ ਵਾਲਾ ਨੌਜਵਾਨ, ਪਰ ਦੂਸਰੇ ਪਾਸੇ ਰਾਂਝਾ ਟਰਾਈ ਕਰਦਾ ਹੋਇਆ ਹੈ। ਜੰਬੋਵਾਲ ਤੇ ਮਾਂਗੇ ਦੀਆਂ ਟੀਮਾਂ, 50 ਕਿਲੋ ਦਾ ਫਾਈਨਲ ਮੁਕਾਬਲਾ ਖੇਡਿਆ ਜਾਣਾ ਹੈ। ਉਹ ਖੇਡ ਗਰਾਊਂਡ ਦੇ ਲਾਗੇ ਆ ਜਾਣਗੀਆਂ। ਆਪਾਂ ਜਿਹੜੀ ਐਂਟਰੀ ਹੋ ਗਈ ਹੈ ਜੀ, ਠੀਕ ਹੈ, ਦੋਨੇ ਟੀਮਾਂ ਲਾਗੇ ਆ ਜਾਣਗੀਆਂ। ਚੱਲ ਵੀ ਸਾਹਮਣੇ ਪਾ ਅਗਲੀ ਕਬੱਡੀ ਫਰੂਕ ਅਲੀ ਜੀ, ਕਾਕਾ ਕਪੂਰਥਲਾ ਆ ਗਿਆ ਜੀ।
ਹੈਲੋ, ਜਿਹੜੇ ਸਾਡੇ ਪਾਣੀ ਦੀ ਸੇਵਾ ਕਰ ਰਹੇ ਨੇ ਵੀਰ ਬਾਬਾ ਜੋਗਿੰਦਰ ਸਿੰਘ ਜੀ, ਉਹਨਾਂ ਵੱਲੋਂ ਮਿੱਠੂ ਪੇਂਟਰ ਅਤੇ ਤੋਤੇ ਨੂੰ ਬੇਨਤੀ ਹੈ ਬਹੁਤ ਹੀ ਪਿਆਰ ਦੇ ਨਾਲ, ਉਹ ਕਹਿੰਦੇ ਸਾਡੇ ਕੋਲ ਆ ਜਾਓ ਜਰਾ ਕੁ, 2 ਮਿੰਟ ਸਾਡੀ ਗੱਲ ਸੁਣ ਕੇ ਜਾਇਓ। ਆਇਓ, ਜਿੱਥੇ ਵੀ ਆਵਾਜ਼ ਸੁਣਦੇ ਨੇ ਆ ਜਾਓ ਜਰਾ।
ਜਿਨ੍ਹਾਂ ਭਰਾਵਾਂ ਨੂੰ ਕਾਲ ਕੀਤੀ ਹੈ, ਜਿਨ੍ਹਾਂ ਭਰਾਵਾਂ ਨੂੰ ਸੱਦਿਆ ਜਾ ਰਿਹਾ ਹੈ, ਮਿਹਰਬਾਨੀ ਕਰਕੇ ਸੰਪਰਕ ਬਣਾ ਲੈਣ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਫਿਰ ਦੇਖਦੇ ਵੀ ਰੇਡ ਪਈ ਹੋਈ ਹੈ। ਤਿੰਨ ਖਿਡਾਰੀ ਫਿਰ ਤਿਆਰ ਬਰ ਤਿਆਰ ਨੇ ਕਿ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਬੇਬੇ ਲੋਕੀ ਮੈਨੂੰ ਭਲਵਾਨ ਕਹਿੰਦੇ, ਪਤਾ ਪੱਟਾਂ ਦਾ ਲੱਗਦਾ ਮੈਦਾਨ ਅੰਦਰ, ਆਓ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ, ਆਓ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ। ਦੂਸਰਾ ਇਨਾਮ 20 ਨਹੀਂ, 40 ਨਹੀਂ, 70 ਨਹੀਂ, 75,000 ਦਿੱਤਾ ਜਾਵੇਗਾ। ਲੱਖ 75 ਦੇ ਵਾਸਤੇ ਅੱਜ ਟੀਮਾਂ ਖੇਡਣਗੀਆਂ ਔਰ 75,000 ਕਿਹਨਾਂ ਵੱਲੋਂ? ਅਮਨਦੀਪ ਸਿੰਘ ਜੀ ਬਰਿਆਣਾ ਕੈਨੇਡਾ ਦੀ ਧਰਤੀ ਤੇ ਬੈਠਾ ਹੈ, ਜਿਨ੍ਹਾਂ ਵੱਲੋਂ 75,000 ਦੀ ਵੱਡੀ ਸੇਵਾ ਅੱਜ ਦੇ ਖੇਡ ਮੇਲੇ ਨੂੰ ਦਿੱਤੀ ਜਾ ਰਹੀ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਚਾਰ ਖਿਡਾਰੀ ਫਿਰ ਤਿਆਰ ਬਰ ਤਿਆਰ ਨੇ। ਵਾਹ ਸੋਹਣਿਆ, ਬੱਲੇ ਓ ਸ਼ੇਰ ਜਵਾਨਾ ਖੇਡੀ ਜਾ ਵਿੱਚ ਮੈਦਾਨਾਂ। ਇੱਕ ਪਾਸੇ ਕਰਨ ਆ, ਦੂਸਰੇ ਪਾਸੇ ਗੁਰੀ। ਲਓ ਦੇਖਦੇ ਵੀ ਡੱਕ ਲੈਣ ਦੀ ਕਰਦਾ ਟਰਾਈ ਖੇਡ ਮੈਦਾਨ ਦੇ ਵਿੱਚ ਕਿ ਕੋਈ ਮਾਰੇ ਧੋਬੀ, ਕੋਈ ਮਾਰੇ ਢਾਕ, ਕੋਈ ਭੱਜ ਕੇ ਪੱਟਾਂ ਵੱਲ ਆਮਦਾ ਏ। ਮਿਹਰਦੀਨਾ ਜੇ ਰੱਬ ਦੀ ਮਿਹਰ ਹੋਵੇ, ਬੰਦਾ ਆਣ ਕੇ ਫਿਰ ਪਹਿਲਵਾਨ ਕਹਾਮਦਾ ਏ। ਲਵੀ ਮੰਦੀ ਬਾਈ, ਕਰਿਓ ਗੱਲ ਖਿਡਾਰੀ ਦੀ।
ਉਧਰਲੇ ਪਾਸੇ ਜਾਕਰ ਦੀ ਕਬੱਡੀ ਆ ਤੇ ਗੱਗੋ ਜੌਲਾਂ ਵਾਲਾ ਟਰਾਈ ਕਰਦਾ ਹੈ। ਜੌਲਾਂ ਵਾਲਾ ਗੱਗੋ ਆ ਤੇ ਦੂਸਰੇ ਪਾਸੇ ਜਾਕਰ ਦੀ ਪਈ ਕਬੱਡੀ ਹੈ ਕਿ ਰੇਡਾਂ ਵੀ ਪੈਂਦੀਆਂ ਨੇ, ਜੱਫੇ ਵੀ ਆ ਲੱਗਦੇ, ਖੇਡਦੇ ਕਬੱਡੀ ਚੋਬਰ ਬੜੇ ਸੋਹਣੇ ਲੱਗਦੇ। ਪੁਆਇੰਟ ਰੇਡਰ ਦਾ ਹੋ ਗਿਆ, ਪੁਆਇੰਟ ਰੇਡਰ ਦਾ ਹੈ। ਚੱਲ ਵੀ ਅਗਲੀ ਕਬੱਡੀ ਕਾਕਾ ਕਪੂਰਥਲਾ, ਕਪੂਰਥਲੇ ਵਾਲਾ ਕਾਕਾ ਅਗਲੀ ਕਬੱਡੀ ਪਾਉਂਦਾ। 50 ਕਿਲੋ ਭਾਰ ਵਰਗ ਦੀਆਂ ਅਗਲੀਆਂ ਟੀਮਾਂ।
ਬਿਨਾਂ ਕਿਸੇ ਦੇਰੀ ਖੇਡ ਗਰਾਊਂਡ ਦੇ ਲਾਗੇ ਆ ਜਾਣਗੀਆਂ। ਕਪੂਰਥਲੇ ਵਾਲੇ ਕਾਕੇ ਦੀ ਫਰੂਕ ਅਲੀ ਜੀ ਕਬੱਡੀ ਪੈ ਚੁੱਕੀ ਹੈ।
ਲਓ ਕਾਕਾ ਰੇਡ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਸੱਦੀਆਂ ਹੋਈਆਂ 8 ਕਲੱਬਾਂ ਦੇ ਵਿੱਚੋਂ ਜਿਹੜਾ ਅੱਜ ਬੈਸਟ ਜਾਫੀ ਬਣੂਗਾ, ਨਸੀਬ ਸਿੰਘ ਨਿਊਜ਼ੀਲੈਂਡ ਵਾਲੇ ਵੱਲੋਂ 21,000 ਦਿੱਤਾ ਜਾਵੇਗਾ। ਜਿਹੜਾ ਬੈਸਟ ਰੇਡਰ ਬਣੂਗਾ, ਸੋਨੀ ਖਿਆਲਾ ਜੀ ਉਹਨਾਂ ਵੱਲੋਂ 21,000 ਦਿੱਤਾ ਜਾਵੇਗਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਫਿਰ ਦੇਖਦੇ ਵੀ ਰੇਡ ਤੇ ਦੂਸਰੇ ਪਾਸੇ ਤਿੰਨ ਖਿਡਾਰੀ ਜਿਹੜੇ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਐਨ ਪੂਰੀ ਬੱਲੇ ਬੱਲੇ, ਐਨ ਪੂਰੀ ਬੱਲੇ ਬੱਲੇ, ਕਦੇ ਸੱਜੇ ਕਦੇ ਖੱਬੇ, ਹੰਦਿਆਂ ਦੇ ਲਾਗੇ ਫਿਰ ਮੁਕਾਬਲਾ। ਇਹ ਆ ਫਰਮਾਨ ਅਲੀ ਅਰਗੋਵਾਲ ਪਿੰਡ ਵਾਲਾ ਔਰ ਦੂਸਰੇ ਪਾਸੇ ਫਿਰ ਦੇਖਦੇ ਵੀ ਲਾ ਤਗੜਾ ਜੱਫਾ ਆਪਣੀ ਟੀਮ ਦੇ ਵਾਸਤੇ ਨੰਬਰ ਦਾ ਵਾਧਾ ਕਰਦਾ ਹੋਇਆ। ਵਾਹ ਓਏ ਸੋਹਣਿਆ, ਹਿੰਦਾ ਨਾਮ ਹੈ ਇਸ ਖਿਡਾਰੀ ਦਾ ਜਿਹਨੇ ਹੁਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ। ਲਓ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਹਿੰਦਾ ਲਾ ਤਗੜਾ ਜੱਫਾ ਆਪਣੀ ਟੀਮ ਦੇ ਵਾਸਤੇ ਨੰਬਰ ਜੋੜਦਾ ਹੋਇਆ। ਕਰਨ ਸਿਆਂ ਪਾ ਦੇ ਕੌਡੀ ਨੌਜਵਾਨ। ਦੂਸਰੇ ਪਾਸੇ ਕਹਿੰਦੇ ਕਰਨ ਵਰਗੇ, ਰਫੀ ਵਰਗੇ, ਗੁਰੀ ਵਰਗੇ, ਹਰਮਨ ਵਰਗੇ ਚਾਰ ਤਿਆਰ ਬਰ ਤਿਆਰ ਹੈ। ਲਓ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਰਫੀ, ਔਰ ਰਫੀ ਡੱਕਣ ਦੀ ਕਰਦਾ ਟਰਾਈ। ਇੱਕ ਸ਼ੱਕਰਪੁਰੀਆ ਸਰਾਏ ਖਾਸ ਪਿੰਡ ਵਾਲਾ ਰਫੀ ਖੇਡਿਆ ਨਿਊਜ਼ੀਲੈਂਡ ਦੀ ਧਰਤੀ ਤੇ। ਇੱਕ ਕਹਿੰਦੇ ਵੀ ਆਹ ਖਿਡਾਰੀ, ਪਰ ਦੂਸਰੇ ਪਾਸੇ ਕਰਨ ਆਪਣੀ ਟੀਮ ਦੇ ਵਾਸਤੇ ਨੰਬਰ ਦਾ ਵਾਧਾ ਕਰਦਾ ਹੋਇਆ। ਦੀਪ ਸਰਪੰਚ, ਨੌਜਵਾਨ ਦਿਲਾਂ ਦੀ ਧੜਕਣ, ਸਾਰੇ ਪਿੰਡ ਦੇ ਉੱਪਰ ਮਾਣ ਹੈ, ਸਾਰੇ ਕਲੱਬ ਦੇ ਉੱਪਰ ਮਾਣ ਹੈ, ਸਾਰੇ NRI ਦੇ ਉੱਪਰ ਮਾਣ ਹੈ, ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਖੇਡ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਫਿਰ ਦੇਖਦੇ ਵੀ ਰੇਡ ਪਾਉਣ ਦੇ ਵਾਸਤੇ ਖਿਡਾਰੀ ਤਿਆਰ ਬਰ ਤਿਆਰ।
ਇਧਰਲੇ ਪਾਸੇ ਰਾਂਝੇ ਦੀ ਪਈ ਹੋਈ ਕਬੱਡੀ ਹੈ। ਚਾਰ ਤਿੰਨ ਜਾਫੀ ਮੈਂ ਤੱਕਦਾ ਤਿਆਰ ਬਰ ਤਿਆਰ ਨੇ। ਜਿੰਨੇ ਵੀ ਰੈਫਰੀ ਸਾਹਿਬਾਨ ਜਿਨ੍ਹਾਂ ਦੀਆਂ ਅੱਜ ਸੇਵਾਵਾਂ ਹੋਣਗੀਆਂ, ਇੱਕ ਵਾਰ ਦੀਪ ਬਰਿਆਣਾ ਜੀ ਨਾਲ, ਪ੍ਰਧਾਨ ਸਾਹਿਬ ਜੀ ਨਾਲ ਜਰੂਰ ਸੰਪਰਕ ਕਰ ਲਈਏ। ਸੋਨੀ ਪ੍ਰਧਾਨ ਜੀ ਹੁਣਾਂ ਨਾਲ ਇੱਕ ਵਾਰ ਜਰੂਰ ਆਪਾਂ ਤਾਲਮੇਲ ਬਣਾ ਲਈਏ। ਪਰ ਸਾਹਮਣੇ ਪਾਸੇ ਹਿੰਦਾ, ਇਹ ਆ ਹਿੰਦਾ, ਹਿੰਦਾ ਟਰਾਈ ਕਰਦਾ, ਪੁਆਇੰਟ ਮੈਨੂੰ ਲੱਗਦਾ ਹੁਣ ਜਾਫੀ ਦਾ। ਕਬੱਡੀ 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 ਕਬੱਡੀ, ਉਹ ਜ਼ੋਰ ਲੱਗਦਾ, ਤਾੜੀ ਮਾਰ ਦਿਓ ਇੱਕ ਵਾਰ ਜੀ।
ਦੀਪ ਸਰਪੰਚ ਸਾਹਿਬ ਹੋਣੀ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਹੋਏ ਮੰਨਾ ਬਾਲਾ, ਜਿਨ੍ਹਾਂ ਵੱਲੋਂ ਇੱਕ ਟੀਮ ਜਿਹੜੀ ਸਪਾਂਸਰ ਕੀਤੀ ਹੋਈ ਹੈ, ਉਹ ਕਿਹੜੀ ਟੀਮ ਹੈ? ਐਕਸ਼ਨ ਵਾਲੇ ਬੱਚਿਆਂ ਦੀ। ਅੱਜ ਐਕਸ਼ਨ ਵਾਲੇ ਬੱਚੇ ਜਿਹੜੇ ਹੈ, ਕਹਿ ਲਓ ਵੀ ਅੱਜ ਦੀ ਡੇਟ ਦੇ ਬੜੇ ਮਹਿੰਗੇ ਮੁੱਲ ਦੇ ਨੇ, ਉਹ ਟੀਮ ਵੀ ਸੱਦੀ ਹੋਈ ਹੈ। ਸੋ ਕਲੱਬ ਨੂੰ, ਸਾਰੇ NRIs ਨੂੰ ਔਰ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ ਅੱਜ ਦੇ ਖੇਡ ਮੇਲੇ ਦੀਆਂ। ਸੋ ਮੰਨਾ ਬਾਲਾ ਜੀ, ਜਿਨ੍ਹਾਂ ਨੇ ਟੀਮ ਐਕਸ਼ਨ ਵਾਲੇ ਬੱਚਿਆਂ ਦੀ ਸੱਦੀ ਹੋਈ ਹੈ, ਸਪਾਂਸਰ ਕੀਤੀ ਹੋਈ ਹੈ। ਲੈ ਵੀ ਮੰਨੇ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਦੀਪ ਸਿੰਘ USA ਤੇ ਸਾਡਾ ਵੀਰ ਹੈ ਜੱਸੀ, ਇਟਲੀ ਦੇ ਵਿੱਚ ਬੈਠਾ ਹੈ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਤੇ ਦੂਜਾ ਪਟਵਾਰੀ। ਬਹੁਤ ਵੱਡਾ ਮਾਣ, ਬਹੁਤ ਵੱਡਾ ਸਨਮਾਨ ਪੰਜਾਬੀ ਬੋਲਾਂ ਦਾ ਦੋਨਾਂ ਭਰਾਵਾਂ ਵੱਲੋਂ ਸਾਰੇ ਕਲੱਬ ਦੇ ਨਾਂ ਦੇ ਉੱਪਰ ਪਹੁੰਚਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉੱਥੇ ਸਾਡੇ ਸਤਿਕਾਰ ਦੇ ਯੋਗ ਨੇ ਦਲਵੀਰ ਸਿੰਘ ਕੈਨੇਡਾ ਤੇ ਸਾਬੀ ਕੈਨੇਡਾ, ਗਗਨ ਕੈਨੇਡਾ। 50 ਨਹੀਂ, ਲੱਖ ਨਹੀਂ, 1.5 ਲੱਖ ਦਾ ਸਹਿਯੋਗ ਹੈ ਇਹਨਾਂ ਤਿੰਨਾਂ ਭਰਾਵਾਂ ਵੱਲੋਂ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਲਵੀਰ ਸਿੰਘ ਜੀ ਕੈਨੇਡਾ, ਸਾਬੀ ਕੈਨੇਡਾ ਤੇ ਗਗਨ ਕੈਨੇਡਾ। ਬਹੁਤ ਵੱਡਾ ਕਹਿੰਦੇ ਨਾਮ, ਬਹੁਤ ਵੱਡਾ ਸਨਮਾਨ ਅੱਜ ਦੇ ਖੇਡ ਮੇਲੇ ਨੂੰ ਦਿੱਤਾ ਜਾ ਰਿਹਾ ਹੈ। ਕਹਿੰਦੇ ਯਾਰੀਆਂ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਰਿਹਾ ਬਿੱਟੂ ਮੱਲੀ ਯੂਕੇ ਵਾਲਿਆਂ ਦਾ। ਅਰਗੋਵਾਲ ਪਿੰਡ ਹੈ। ਬਿੱਟੂ ਮੱਲੀ ਸਾਹਿਬ ਉਹਨਾਂ ਦਾ ਪਿਆਰ ਹੈ ਦੀਪ ਸਰਪੰਚ ਉਹਨਾਂ ਦੇ ਨਾਲ 60,000 ਦਾ ਸਹਿਯੋਗ ਦਿੱਤਾ ਹੈ। ਸੋ ਬਿੱਟੂ ਮੱਲੀ ਹੋਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਲਕਾਰ ਸਿੰਘ ਕੈਨੇਡਾ 31,000 ਦਾ ਸਹਿਯੋਗ ਪਹੁੰਚਿਆ ਹੈ। ਮੰਨਾ ਬੱਲਾ 31,000 ਤੇ ਨਵਪ੍ਰੀਤ ਜਸਵਾਲ USA ਤੋਂ 30,000 ਦਾ ਸਹਿਯੋਗ ਪਹੁੰਚਿਆ ਹੈ। ਹੈਪੀ USA ਤੇ ਸੰਨੀ USA 21,000 ਦਾ ਸਹਿਯੋਗ, ਗਗਨਦੀਪ ਕੈਨੇਡਾ ਤੇ ਚਰਨਪ੍ਰੀਤ ਕੈਨੇਡਾ 21,000 ਦਾ ਸਹਿਯੋਗ, ਉੱਥੇ ਸੁਖਜੀਤ ਕੁਵੈਤ 21,000 ਦਾ ਸਹਿਯੋਗ, ਨਵੀ ਕੈਨੇਡਾ 15,000 ਦਾ ਸਹਿਯੋਗ, ਹਰਦੀਪ ਕੈਨੇਡਾ 20,000, ਅਮਰਜੀਤ ਯੂਕੇ 21,000 ਤੇ ਹਰਕੀਰਤ ਯੂਕੇ 21,000 ਦਾ ਸਹਿਯੋਗ। ਹੋਰ ਵੀ ਦਾਨੀ ਸੱਜਣ ਨੇ।